ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ। ਧੰਨਵਾਦ।
ਉਹਨਾਂ ਨੂੰ ਸਿਰੋਪੋ ਦੇਣਗੇ ਤੇ ਉਹਨਾਂ ਦੇ ਪੋਤਰੇ ਬਾਬਾ ਕਰਮਜੀਤ ਸਿੰਘ ਜੀ ਦੋਨਾਂ ਨੂੰ ਸਨਮਾਨ ਤੇ ਨਾਲ ਹੀ ਬਾਬਾ ਸ਼ਬਦ ਦੀ ਹਾਜ਼ਰੀ ਭਰਨਗੇ। ਇਹਨਾਂ ਨੇ ਗੁਰਦੁਆਰਾ ਦੁੱਖ ਭੰਜਨ ਸਾਹਿਬ ਵਿਖੇ, ਸੁੱਖ ਸਾਗਰ ਸਾਹਿਬ ਅਮਰੀਕਾ ਵਿਖੇ ਬਹੁਤ ਯੋਗਦਾਨ ਪਾਇਆ ਤੇ ਹਰ ਐਤਵਾਰ ਉੱਥੇ ਸੇਵਾ ਨਿਭਾਉਂਦੇ ਹਨ। ਇਹ ਸਾਡੇ ਵਿੱਚ ਪਰਿਵਾਰ ਦੇ ਤੌਰ ਤੇ ਪਹੁੰਚੇ ਹਨ। ਸਤਿਕਾਰਯੋਗ ਬਾਬਾ ਅਮਰਜੀਤ ਸਿੰਘ ਜੀ ਤਾਨ ਹਾਜ਼ਰੀ ਭਰਨਗੇ। ਉਹ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਤਿਕਾਰਯੋਗ ਸੰਤ ਜੀ ਮਹਾਰਾਜ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਉਹਨਾਂ ਦੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਜਥੇ ਨੇ ਹਾਜ਼ਰੀ ਭਰੀ ਹੈ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਇੱਧਰਲੀ ਸਾਈਡ ਆਉਣ ਤੇ ਬਾਬਾ ਅਮਰ ਬੜੇ ਵੱਡੇ ਭਾਗ ਹਨ। ਦੇਖੋ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬਾਨ ਉਹ ਪਹੁੰਚੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਉਹ ਪਹੁੰਚੇ, ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਖ ਪਹੁੰਚ ਰਹੇ ਹਨ। ਭਾਈ ਅਮਰਜੀਤ ਸਿੰਘ ਜੀ ਤਾਨ, ਕਦੇ ਆਪਾਂ ਇਹਨਾਂ ਨੂੰ ਰੇਡੀਓ ਤੇ ਬੜਾ ਸੁਣਦੇ ਹਾਂ, ਪਰ ਅੱਜ ਤੁਸੀਂ ਸਾਹਮਣੇ ਬੈਠ ਕੇ ਸਰਵਣ ਕਰੋ, ਇੱਕ ਸ਼ਬਦ ਦੀ ਹਾਜ਼ਰੀ ਭਰਨਗੇ। ਇਹਨਾਂ ਨੇ ਗੁਰਦੁਆਰਾ ਦੁੱਖ ਭੰਜਨ ਸਾਹਿਬ ਵਿਖੇ, ਸੁੱਖ ਸਾਗਰ ਸਾਹਿਬ ਅਮਰੀਕਾ ਵਿਖੇ ਬਹੁਤ ਯੋਗਦਾਨ ਪਾਇਆ ਤੇ ਹਰ ਐਤਵਾਰ ਉੱਥੇ ਸੇਵਾ ਨਿਭਾਉਂਦੇ ਹਨ। ਇਹ ਸਾਡੇ ਵਿੱਚ ਪਰਿਵਾਰ ਦੇ ਤੌਰ ਤੇ ਪਹੁੰਚੇ ਹਨ।
ਬਸ ਇੰਨਾ ਹੀ ਕਹਾਂਗਾ, ਸਿੰਘ ਸਾਹਿਬਾਨ, ਮਹਾਂਪੁਰਸ਼ ਜਿੰਨੇ ਵੀ ਆਏ ਸਭ ਦੇ ਚਰਨਾਂ ਤੋਂ ਬਲਿਹਾਰ ਤੇ ਸਤ ਸੰਗਤ ਜੀਓ। ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਦਾ
ਮੈਂ ਹੋਰ ਦਾ ਮੈਂ ਹੋਰ ਦਾ ਹੋਰ ਦਾ।
ਜਿਸ ਬੈ ਕਰੋ ਬਿਨਤੀ ਮੇਰਾ ਦੁਖ ਦੁਖ ਤੁਧ ਪਾਸ, ਮੇਰਾ ਦੁਖ ਦੁਖ ਤੁਧ ਕੀ ਪਾਸ। ਅਨੰਦ ਗੁਣ ਨਿਦਾਨ ਗੁਰੂ ਗਰੀਬ ਜਿਨ
ਜਿਨ
ਇੱਕ ਦਾ ਨਾਂ ਨਹੀਂ ਲੈ ਸਕਦਾ, ਮੇਰੇ ਮਿੱਤਰ ਸੱਜਣ ਸਾਰੇ ਪਿਆਰ ਵਾਲੇ ਬੈਠੇ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਪਿਆਰ ਸਭ ਦਾ ਸਹਿਤ ਸਾ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਤਾਨ। ਆਪ ਜੀ ਨੂੰ ਇੱਕ ਸ਼ਬਦ ਦੇ ਵਿੱਚ ਹੀ ਇੰਨਾ ਨਿਹਾਲ ਕਰ ਦਿੱਤਾ ਹੈ, ਪੰਡਾਲ ਦੇ ਵਿੱਚ ਸੰਨਾਟਾ ਛਾ ਗਿਆ ਹੈ। ਇਹਨਾਂ ਦੇ ਨਾਲ ਹੋਰ ਵੀ ਗੁਣੀ ਗਿਆਨੀ ਆਪਣੇ ਕੋਲ ਬੈਠੇ ਨੇ, ਪਰ ਸਮਾਂ ਸਾਰਿਆਂ ਵਾਸਤੇ ਸੀਮਤ ਹੈ। ਬਾਬਾ ਦਲਜੀਤ ਸਿੰਘ ਜੀ ਨੂੰ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਨੂੰ ਸਨਮਾਨਿਤ ਕਰਨ। ਸਾਡੇ ਸਤਿਕਾਰਯੋਗ ਸਰਦਾਰ ਮੰਗਲ ਸਿੰਘ ਜੀ ਚਾਚਾ ਜੀ, ਸਰਦਾਰ ਕਾਲਾ ਸਿੰਘ ਜੀ ਪੰਚਾਇਤ ਮੈਂਬਰ, ਭਾਈ ਅਮਰਜੀਤ ਸਿੰਘ ਜੀ ਉਹਨਾਂ ਦਾ ਧੰਨਵਾਦ ਕਰਦੇ ਹਨ ਜੀ। ਬੋਲੇ ਸੋ ਨਿਹਾਲ। ਬਾਬਾ ਸਤਨਾਮ ਸਿੰਘ ਜੀ ਪੋਲੋ ਮਾਜਰੇ ਵਾਲਿਆਂ ਨੂੰ ਬੇਨਤੀ ਕਰਾਂਗੇ ਉਹ ਵੀ ਆਪਣਾ ਸਨਮਾਨ ਲੈਣ। ਹਾਂਜੀ,
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਥਿਰ ਕਰ ਬੈਸੋ ਹਰ ਜਨ ਪਿਆਰ, ਸਤਿਗੁਰ ਕਾਜ ਸਵਾਰੇ।
ਕਾਰਜ ਆਵੈ ਨਾਨਕ ਨਾਮ ਧਿਆਈਐ, ਕਾਰਜ ਆਵੈ ਨਾਨਕ ਨਾਮ ਧਿਆਈਐ, ਕਾਰਜ ਆਵੈ।
ਇਹਦੇ ਵਿੱਚ ਆਪਾਂ ਸਮਾਪਤੀ ਕਰਨੀ ਹੈ ਜੀ। ਆਓ ਜਥੇਦਾਰ ਬਾਬਾ ਅਜਮੇਰ ਸਿੰਘ ਜੀ, ਉਹਨਾਂ ਦੇ ਛੋਟੇ ਭਰਾ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ ਕੋਮਲ, ਇਹਨਾਂ ਨੇ ਆਪ ਜੀ ਦੇ ਨਾਲ ਇੱਕ ਦੋ ਮਿੰਟ ਦੀ ਸਾਂਝ ਪਾਣੀ ਹੈ। ਤੇ ਮੈਨੂੰ ਲੱਗਦਾ ਵੀ ਬੋਰਡ ਤੇ ਮੈਂ ਜਿੰਨੇ ਕੀ ਮਹਾਂਪੁਰਖਾਂ ਦੇ ਨਾਮ ਦਿੱਤੇ ਸੀ ਨਾ, ਉਹਨਾਂ ਨਾਲੋਂ ਕਿਤੇ ਵੱਧ ਕੋਈ ਮਿਸ ਨਹੀਂ ਕੀਤਾ, ਸਾਰੇ ਹੀ ਆਏ ਨੇ।
ਸੇਵਾ ਕਰ ਰਹੇ ਨੇ। ਮੈਂ ਇਹ ਨਹੀਂ ਕਵਾਂਗਾ ਇਹਨਾਂ ਨੇ ਗੁਰੂ ਘਰ ਬਣਾਇਆ, ਮੈਂ ਇਹ ਕਵਾਂਗਾ ਗੁਰੂ ਘਰ ਨੇ ਸੰਤ ਬਾਬਾ ਸੁਰਜੀਤ ਸਿੰਘ ਜੀ ਨੂੰ ਬਣਾ ਦਿੱਤਾ।
ਐਸੀ ਬਖਸ਼ਿਸ਼ ਸੰਤ ਮਹਾਂਪੁਰਸ਼ਾਂ ਤੇ।
ਆਪਣੀ ਬੱਚੀ ਸਿਮਰਨ ਕੌਰ ਨੂੰ ਲੈ ਕੇ ਹਾਜ਼ਰ ਹੋਏ ਨੇ, ਇਹ ਵੀ ਆਪ ਜੀ ਦੇ ਨਾਲ ਫਤਿਹ ਸਾਂਝੀ ਕਰਨਗੇ। ਉਹਨਾਂ ਤੋਂ ਬਾਅਦ ਬਾਬਾ ਸਵਰਨ ਸਿੰਘ ਜੀ।
ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪੁਲੰਦਾ ਝੂਠ ਦਾ ਤੇ ਤੂੰ ਐ ਬੰਦਾ ਪੁਰਫਰੇਬ। ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਦੁਨੀਆ ਜੀ ਬਣਾਉਣ ਵਾਲਿਆ, ਦੁਨੀਆ ਜੀ ਬਣਾਉਣ ਵਾਲਿਆ,
ਓ ਦੁਨੀਆ ਜੀ ਬਣਾਉਣ ਵਾਲਿਆ।
ਸਾਰਿਆਂ ਨੂੰ ਬਾਬਾ ਸੁਰਜੀਤ ਸਿੰਘ ਹੋਰਾਂ ਨੇ ਦੋ ਦੋ ਚਾਰ ਚਾਰ ਵਾਰ ਹਰ ਇੱਕ ਨੂੰ ਫੋਨ ਲਾਇਆ, ਘਰ ਵੀ ਆਓ, ਸਮਾਗਮ 'ਚ ਵੀ, ਵਿਆਹ 'ਚ ਵੀ, ਹਰ ਇੱਕ ਨੂੰ ਸੱਦਾ ਲੱਗਾ। ਸੋ ਇਹ ਪ੍ਰੇਮ ਦੀ ਖੇਡ ਹੈ। ਨੀਚੋਂ ਉੱਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਤੇ ਮਹਾਰਾਜ ਦੀ ਮਿਹਰ ਹੋਈ ਹੈ, ਕਿਰਪਾ ਹੋਈ ਹੈ, ਤੇ ਢਾਕੀ ਵਾਲਾ ਵੀ ਇਹ ਵੀ ਸਾਡਾ ਆਪਣਾ ਪਰਿਵਾਰ ਹੈ। ਸੋ ਇਹਨਾਂ ਦਾ ਪਰਮਾਤਮਾ ਨੇ ਕਾਕਾ ਅਮਰਜੋਤ ਸਿੰਘ, ਸੋ ਆਓ ਮੈਂ ਸਮਾਪਤੀ ਕਰਾਂ। ਤੇ ਉਹ ਵੀ ਅੱਗੋਂ ਪ੍ਰੇਮ ਵਾਲਾ, ਕਿੰਨੇ ਯਾਰ ਮਿੱਤਰ ਉਹਦੇ ਵੀ ਆਏ ਨੇ।
ਬਾਬਾ ਜੀ ਵੱਲੋਂ ਬੋਲੇ ਸੋ ਨਿਹਾਲ। ਸਵੇਰੇ ਅਖੰਡ ਪਾਠ ਸਾਹਿਬ ਦੀ ਜਦੋਂ ਸੰਪੂਰਨਤਾ ਹੋਈ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ।
ਕਿਹੜੇ ਰੋਮ ਦੇ ਨਾਲ ਤੁਹਾਡਾ ਧੰਨਵਾਦ ਕਰਾਂ ਵੀ ਤੁਸੀਂ ਸਾਰਾ ਦਿਨ ਨਾ ਪਿਆਰ ਦੇ ਵਿੱਚ ਬੱਝ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਨ ਵਾਸਤੇ ਬੈਠੇ ਹੋ ਤੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਪਹਿਲਾਂ ਤੇ ਮੈਂ ਤੁਹਾਡਾ ਦੇਣ ਹੀ ਨਹੀਂ ਦੇ ਸਕਦਾ ਵੀ ਤੁਸੀਂ ਦੂਰੋਂ ਦੂਰੋਂ ਆਏ ਹੋ ਜਾਂ ਤੁਹਾਡੇ ਦਰਸ਼ਨ ਕਰਕੇ ਗਏ ਨੇ ਨਾ। ਮੇਰੇ ਖਿਆਲ 'ਚ ਤੁਸੀਂ ਮਹੀਨੇ ਦਾ ਟਾਈਮ ਲੈ ਕੇ ਤੁਰ ਪਓ ਤੇ ਤੁਸੀਂ ਸਾਰਿਆਂ ਨੂੰ ਨਹੀਂ ਮਿਲ ਸਕੋਗੇ। ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਪਹੁੰਚੇ, ਉਹਨਾਂ ਨੇ ਸਮਾਪਤੀ ਅਖੰਡ ਪਾਠ ਸਾਹਿਬ ਜੀ ਦੀ ਅਰਦਾਸ ਕੀਤੀ। ਅਸੀਂ ਭਾਗਾਂ ਵਾਲੇ ਹਾਂ। ਉਹਨਾਂ ਦੇ ਨਾਲ ਹੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉੱਥੋਂ ਚੱਲੇ ਸਵੇਰੇ ਗਿਆਨੀ ਜੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਉਹਨਾਂ ਦਾ ਵੀ ਦੇਣ ਨਹੀਂ ਦੇ ਸਕਦੇ ਕਿਉਂਕਿ ਮਹਾਰਾਜ ਦੇ ਘਰ ਵਡਿਆਈਆਂ ਹੀ ਨੇ ਬਸ।
ਵਾਹ ਵਾਹ ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ,
ਵਾਹ ਵਾਹ ਵਡਿਆਈਆਂ, ਵਾਹ ਵਾਹ ਵਡਿਆਈਆਂ ਤੇਰੀਆਂ,
ਵਾਹ ਵਾਹ ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ,
ਵਾਹ ਵਾਹ ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ।
ਤੁਧ ਆਗੇ ਅਰਦਾਸ ਹਮਾਰੀ,
ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨਾ ਨਾ ਜਾਣੇ ਮੇਰਾ।
ਜੋ ਸਿਮਰਨ ਕਰਕੇ ਜਾਂ ਸੇਵਾ ਕਰਕੇ ਮਿਲਿਆ ਨਾ, ਆ ਗੁਰੂ ਦੀਆਂ ਵਡਿਆਈਆਂ ਨੇ। ਗੁਰੂ ਦੇ ਦਰ ਤੋਂ ਤਾਂ ਕੋਈ ਖਾਲੀ ਜਾਂਦਾ ਹੀ ਨਹੀਂ ਹੈਗਾ। ਕਿਰਪਾ ਨਾਲ ਜੈ ਜੈਕਾਰਾਂ ਨੇ। ਅਸਥਾਨਾਂ ਦੀ ਸੇਵਾ ਭਾਵੇਂ ਮਹਾਰਾਜ ਹੋਰ ਦੋ ਅਸਥਾਨਾਂ ਦੀ ਦੇ ਦੇਵੇ, ਇਸੇ ਤਰ੍ਹਾਂ ਹੀ ਨਿਭਾਉਂਦੇ ਰਹਾਂਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਲੇ ਉਹਨਾਂ ਦੇ ਸੁਪੁੱਤਰ ਸਰਦਾਰ ਦਵਿੰਦਰ ਸਿੰਘ ਜੀ ਸੱਚਖੰਡ ਵਾਸੀ, ਕਿਉਂਕਿ ਮੈਂ ਸੱਚਖੰਡ ਵਾਸੀ ਤਾਂ ਕਹਿੰਦਾ, ਉਹਨਾਂ ਨੇ ਸੇਵਾ ਮੇਰੇ ਨਾਲ ਬਹੁਤ ਨਿਭਾਈ ਹੈ, ਬਹੁਤ ਜ਼ਿਆਦਾ ਸੇਵਾ ਨਿਭਾਈ ਹੈ। ਤੇ ਇਹ ਉਹਨਾਂ ਦੀ ਫੁਲਵਾੜੀ ਹੈ। ਸਾਡੇ ਮਾਤਾ ਜੀ ਮਾਤਾ ਸਵਰਨ ਕੌਰ, ਉਹਨਾਂ ਦਾ ਪੋਤਰਾ ਕਾਕਾ ਅਮਰਤਜੋਤ ਸਿੰਘ ਜੀ। ਤੁਸੀਂ ਸਾਰੇ ਨਾ ਦਿਓ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ।
ਲੈ ਲਓ।
ਤੁਸੀਂ ਅਸੀਸ ਦੇ ਕੇ ਜਾਇਓ ਜੇ ਇਹਨਾਂ ਬੱਚਿਆਂ ਨੂੰ। ਇਹ ਹੋਰ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜ ਕੇ ਭਾਂਡਿਆਂ ਦੀ ਸੇਵਾ, ਝਾੜੂ ਦੀ ਸੇਵਾ, ਹੋਰ ਨਹੀਂ ਕੋਈ ਸੇਵਾ ਚਾਹੀਦੀ ਹੈ। ਦੋ ਸੇਵਾ ਇਹਨਾਂ ਦੀ ਝੋਲੀ 'ਚ ਪਾ ਜਾਇਓ ਜੇ, ਬਾਕੀ ਸੱਤੇ ਖੈਰਾ ਹੀ ਨੇ। ਨੇ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਸਾਡੇ ਭਰਾ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਸੋਢੀ ਸਾਹਿਬ, ਜਿਨ੍ਹਾਂ ਨੇ ਸਟੇਜ ਦੀ ਸੇਵਾ ਨਿਭਾਈ ਹੈ, ਆਪ ਕੀਰਤਨ ਕਰਦੇ ਹਨ, ਪਰ ਸਮਾਂ ਹੈ ਨਹੀਂ ਸੀ। ਕਹਿੰਦੇ ਬਾਬਾ ਜੀ ਤੁਸੀਂ ਸਮਾਂ ਲਾ ਲਓ, ਜਥੇਦਾਰ ਸਾਰੇ ਬੈਠੇ ਹੋਏ ਨੇ। ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਸਾਹਿਬਾਨ, ਉਹਨਾਂ ਦਾ ਧੰਨਵਾਦ। ਪਟਿਆਲੇ ਤੋਂ ਰਾਗੀ ਸਿੰਘ ਆਏ ਨੇ, ਉਹਨਾਂ ਦਾ ਧੰਨਵਾਦ ਹੈ ਭਾਈ। ਆਓ ਸਾਰੇ ਰਲ ਮਿਲ ਕੇ ਇੱਕੋ ਹੀ ਧਾਰਨਾ ਪੜ੍ਹੀਏ, ਨਾਲ ਆਨੰਦ ਸਾਹਿਬ ਪੜਾਂਗੇ। ਸਾਰੇ ਮਾੜੀ ਜੀ ਪੜ੍ਹਿਓ ਰਲ ਮਿਲ ਕੇ। ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ, ਮਿਲੇ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ।
ਉਹ ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ।
ਤੇਰਾ ਦਰ ਐਸਾ ਐਸਾ ਜੀ, ਤੇਰਾ ਦਰ ਐਸਾ ਐਸਾ ਜੀ, ਐਸਾ ਐਸਾ ਜੀ, ਤੇਰਾ ਦਰ ਐਸਾ ਐਸਾ ਜੀ।
ਤੇਰਾ ਦਰ ਐਸਾ ਐਸਾ ਜੀ, ਤੇਰਾ ਦਰ ਐਸਾ ਐਸਾ ਜੀ।
ਤੇਰਾ ਦਰ
ਐਸਾ ਐਸਾ ਜੀ, ਤੇਰਾ ਦਰ ਐਸਾ ਐਸਾ ਜੀ। ਐਸਾ ਐਸਾ ਜੀ, ਤੇਰਾ
ਦਰ ਐਸਾ ਐਸਾ ਜੀ।
ਐਸਾ ਐਸਾ ਜੀ, ਤੇਰਾ ਦਰ ਐਸਾ ਐਸਾ ਜੀ।
ਮਿਲੇ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ, ਮਿਲੇ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਜੀ।
ਆਓ, ਤੇ ਸਭ ਤੋਂ ਵੱਧ ਧੰਨਵਾਦ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ। ਆਪਣੇ ਘਰਦਿਆਂ ਦਾ ਨਾਂ ਨਹੀਂ ਲਿਆ ਹੁੰਦਾ ਛੇਤੀ, ਪਰ ਉਹਨਾਂ ਨੇ ਜਿੰਨੀ ਸੇਵਾ ਨਿਭਾਈ ਹੈ, ਸਾਰੀਆਂ ਫਲੈਕਸਾਂ, ਇਸ਼ਤਿਹਾਰ, ਸਾਰੀ ਸੇਵਾ ਉਹਨਾਂ ਨੇ ਨਿਭਾਈ, ਉਹਨਾਂ ਵੱਲੋਂ ਸਾਰੀ ਸੇਵਾ ਹੋਈ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਓ ਸਾਰੇ ਰਲ ਮਿਲ ਕੇ ਆਨੰਦ ਸਾਹਿਬ ਜੀ ਦਾ ਪਾਠ ਕਰੀਏ ਜੀ। ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ
ਸ਼ਬਦ ਗਾਵਣ ਆਇਆ। ਭਏ ਅਰਦਾਸ।
ਕਾਗਦ ਫਾਰੇ ਜਨ ਨਾਨਕ ਲੇਖਾ ਸਮਝੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਜੀਤ ਸਿੰਘ, ਜੋ ਕਿ ਪਿੰਡ ਸੈਦਖੜੀ ਤੋਂ ਅਤੇ ਅਸਥਾਨ ਗੁਰਦੁਆਰਾ ਦੁੱਖ ਭੰਜਨ ਸਾਹਿਬ ਬਦਨਪੁਰ ਸਮਾਣਾ ਤੇ ਇਸ ਟਾਈਮ ਗੁਰਦੁਆਰਾ ਸੁਖਸਾਗਰ ਸਾਹਿਬ ਬੇਕਰਸਫੀਲਡ ਕੈਲੀਫੋਰਨੀਆ ਵਿਖੇ ਸੇਵਾ ਨਿਭਾ ਰਹੇ ਹਾਂ, ਤੇ ਸਤਿਗੁਰਾਂ ਨੇ ਸੁਭਾਗ ਸਮਾਂ ਬਖਸ਼ਿਸ਼ ਕੀਤਾ। ਸਾਡੇ ਸੁਪੁੱਤਰ ਦੀ ਜੋ ਮੈਰਿਜ ਹੈ, ਉਹਦੇ ਵਾਸਤੇ ਸਾਰਾ ਪਰਿਵਾਰ, ਸਾਰੇ ਮਹਾਂਪੁਰਖ, ਤਖਤਾਂ ਦੇ ਜਥੇਦਾਰ ਅਤੇ ਸਿੰਘ ਸਹਿਬਾਨ ਗਿਆਨੀ ਜਗਤਾਰ ਸਿੰਘ ਜੀ ਸਾਡੇ ਕੋਲ ਪਹੁੰਚ ਰਹੇ ਹਨ। ਉਹਨਾਂ ਦੇ ਸਵਾਗਤ ਵਾਸਤੇ ਅਸੀਂ ਸਾਰੇ ਤਤਪਰ ਹੋਏ ਹਾਂ। ਸੋ ਸਭ ਦਾ ਹੀ ਧੰਨਵਾਦ ਹੈ ਜੀ ਆਇਆਂ।